ਦੇਖੋ ਦੋਸਤੋ, ਬਹੁਤ ਹੀ ਜ਼ਿਆਦਾ ਅੱਜ ਧੁੰਦ ਪਈ ਆ, ਦੇਖ ਸਕਦੇ ਹੋ ਤੁਸੀਂ। ਮੌਸਮ ਬਹੁਤ ਹੀ ਜ਼ਿਆਦਾ ਖਰਾਬ ਆ, ਇਹ ਦੇਖ ਸਕਦੇ ਹੋ। ਅੱਜ ਮੌਸਮ ਬਹੁਤ ਹੀ ਜ਼ਿਆਦਾ ਖਰਾਬ ਆ। ਇਸ ਧੁੰਦ ਦੇ ਵਿੱਚ ਐਕਸੀਡੈਂਟ ਬਹੁਤ ਹੀ ਜ਼ਿਆਦਾ ਹੁੰਦੇ ਆ ਦੋਸਤੋ। ਸਾਰੇ ਹੀ ਵੀਰਾਂ ਨੂੰ ਬੇਨਤੀ ਆ ਬਾਈ, ਸਾਧਨ ਹੌਲੀ ਚਲਾਓ, ਜ਼ਿੰਦਗੀ ਬਹੁਤ ਹੀ ਅਨਮੋਲ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਮੌਸਮ ਖਰਾਬ ਆ ਅੱਜ, ਕਿਉਂਕਿ ਦੋਸਤੋ ਇਸ ਮੌਸਮ ਦੇ ਵਿੱਚ ਨਾ ਹੀ ਅਗਲੇ ਨੂੰ ਕੁਝ ਦਿਖਦਾ, ਨਾ ਹੀ ਆਪਾਂ ਨੂੰ ਕੁਝ ਦਿਖਦਾ। ਸੋ ਦੋਸਤੋ, ਆਪਣਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।